ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਰਾਜਪੁਰਾ 'ਚ ਕਿਸਾਨਾਂ ਨਾਲ ਕੀਤੀ ਖੁੰਡ ਚਰਚਾ। ਖੁਦ ਟਰੈਕਟਰ ਚਲਾ ਕੇ ਕੀਤੀ ਝੋਨੇ ਦੀ ਸਿੱਧੀ ਬਿਜਾਈ। ਕਿਸਾਨਾਂ ਨੇ ਮੰਤਰੀ ਅੱਗੇ ਰੱਖੀਆਂ ਆਪਣੀਆਂ ਮੰਗਾਂ ਤੇ ਸੁਝਾਅ। ਰੋਪੜ ਦੇ ਯੂਟਿਊਬਰ ਜਸਬੀਰ ਸਿੰਘ ਤੋਂ ਐਨਆਈਏ ਅਤੇ ਆਈਬੀ ਕਰ ਸਕਦੇ ਨੇ ਪੁੱਛਗਿੱਛ। ਜਾਸੂਸੀ ਦੇ ਇਲਜ਼ਾਮਾਂ 'ਚ ਕੱਲ ਪੁਲਿਸ ਨੇ ਕੀਤਾ ਸੀ ਗ੍ਰਿਫਤਾਰ। ਜਸਬੀਰ ਨੇ ਜੋਤੀ ਮਲਹੋਤਰਾ ਨਾਲ ਪਾਕਿਸਤਾਨ 'ਚ ਬਣਾਏ ਸਨ ਵਲੌਗ। Delhi ਦੇ Shahdara 'ਚ ਗੁਰਦੁਆਰੇ ਦੀ ਜ਼ਮੀਨ ਨੂੰ ਲੈ ਕੇ ਵਿਵਾਦ। ਗੁਰੂ ਘਰ ਨੂੰ ਵਕਫ ਸੰਪਤੀ ਦੱਸਣ ਵਾਲੀ ਪਟੀਸ਼ਨ ਸੁਪਰੀਮ ਕੋਰਟ 'ਚ ਖਾਰਿਜ। ਸੁਪਰੀਮ ਕੋਰਟ ਨੇ ਕਿਹਾ ਜੇ ਕੋਈ ਦਾਅਵਾ ਵੀ ਹੈ ਤਾਂ ਵੀ ਛੱਡ ਦੇਣਾ ਚਾਹੀਦਾ ਹੈ। ਬੈਂਗਲੁਰੂ ਹਾਦਸੇ ਤੇ ਕਰਨਾਟਕ ਹਾਈ ਕੋਰਟ ਨੇ ਲਿਆ ਨੋਟਿਸ। ਅੱਜ ਦੁਪਹਿਰ ਢਾਈ ਵਜੇ ਹੋਵੇਗੀ ਸੁਣਵਾਈ। ਕੱਲ ਭਗਦੜ 'ਚ ਗਿਆਰਾਂ ਲੋਕਾਂ ਦੀ ਗਈ ਸੀ ਜਾਨ। ਭਾਰਤ ਨਾਲ ਸੁਲ੍ਹਾ ਲਈ ਤਰਲੇ ਕੱਢ ਰਿਹਾ ਪਾਕਿਸਤਾਨ। ਪੀਐਮ ਸ਼ਾਹਬਾਜ਼ ਸ਼ਰੀਫ ਨੇ ਅਮਰੀਕੀ ਰਾਸ਼ਟਰਪਤੀ ਅੱਗੇ ਅੱਡੇ ਹੱਥ। ਭਾਰਤ ਤੀਜੀ ਧਿਰ ਦੀ ਵਿਚੋਲਗੀ ਤੋਂ ਪਹਿਲਾਂ ਹੀ ਕਰ ਚੁੱਕਿਆ ਹੈ ਇਨਕਾਰ। ਵਰਲਡ ਐਨਵਾਇਰਮੈਂਟ ਡੇ ਤੇ ਚਰਖੀ ਦਾਦਰੀ 'ਚ ਪ੍ਰੋਗਰਾਮ 'ਚ ਪਹੁੰਚੇ ਹਰਿਆਣਾ ਦੇ ਸੀਐਮ। ਨੌਜਵਾਨਾਂ ਨੂੰ ਪਲਾਸਟਿਕ ਦਾ ਇਸਤੇਮਾਲ ਨਾ ਕਰਨ ਦੀ ਚੁਕਾਈ ਸਹੁੰ। ਇਲੈਕਟ੍ਰਿਕ ਬੱਸਾਂ ਨੂੰ ਵੀ ਵਿਖਾਈ ਹਰੀ ਝੰਡੀ। news eighteen punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। Delhi ਦੇ Shahdara ਦੇ ਵਿੱਚ ਗੁਰਦੁਆਰੇ ਦੀ ਜ਼ਮੀਨ ਨੂੰ ਲੈ ਕੇ ਵਿਵਾਦ ਹੈ ਤੇ waqf board ਨੇ ਗੁਰਦੁਆਰੇ ਦੀ ਜ਼ਮੀਨ ਤੇ ਹੱਕ ਜਤਾਇਆ। ਗੁਰਦੁਆਰੇ ਦੀ ਜ਼ਮੀਨ ਤੇ ਹੱਕ ਜਤਾਉਂਦਿਆਂ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ। Delhi waqf board ਦੀ ਪਟੀਸ਼ਨ ਸੁਪਰੀਮ ਕੋਰਟ ਦੇ ਵੱਲੋਂ ਖਾਰਜ ਕਰ ਦਿੱਤੀ ਗਈ ਹੈ ਤੇ ਗੁਰਦੁਆਰੇ ਨੂੰ ਵਕਫ ਸੰਪਤੀ ਦੱਸਣ ਵਾਲੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ। ਸੁਪਰੀਮ ਕੋਰਟ ਨੇ ਇਸ ਤੇ ਟਿੱਪਣੀ ਵੀ ਕੀਤੀ। ਸੁਪਰੀਮ ਕੋਰਟ ਨੇ ਕਿਹਾ ਕਿ ਉੱਥੇ ਇੱਕ ਗੁਰਦੁਆਰਾ ਹੈ, ਉਸ ਨੂੰ ਉੱਥੇ ਰਹਿਣ ਦਿਓ। ਉਸ ਜਗ੍ਹਾ ਪੂਰੀ ਆਸਥਾ ਨਾਲ ਸੰਚਾਲਿਤ ਗੁਰੂ ਘਰ ਮੌਜੂਦ ਹੈ। ਜੇ ਜਗ੍ਹਾ ਤੇ ਕੋਈ ਦਾਅਵਾ ਵੀ ਹੈ ਤਾਂ ਵੀ ਛੱਡ ਦੇਣਾ ਚਾਹੀਦਾ ਹੈ। ਵਕਫ ਦੇ ਵਕੀਲ ਨੇ ਉਸ ਜਗ੍ਹਾ ਮਸਜਿਦ ਹੋਣ ਦਾ ਹਵਾਲਾ ਦਿੱਤਾ ਸੀ ਤੇ ਵਕਫ ਵੱਲੋਂ ਪੇਸ਼ ਗਵਾਹ ਨੇ ਕਿਹਾ ਕਿ ਉੱਥੇ ਇੱਕ ਮਸਜਿਦ ਸੀ, ਪਰ ਬਾਅਦ ਦੇ ਵਿੱਚ ਗੁਰਦੁਆਰਾ ਵਰਗਾ ਕੁਝ ਬਣਾਇਆ ਗਿਆ, ਜਿਸ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਗੁਰਦੁਆਰੇ ਵਰਗਾ ਕੁਝ ਨਹੀਂ, ਉੱਥੇ ਪੂਰੀ ਤਰ੍ਹਾਂ ਸੰਚਾਲਿਤ ਇੱਕ ਗੁਰਦੁਆਰਾ ਮੌਜੂਦ ਹੈ। Delhi waqf board ਨੇ Delhi ਹਾਈ ਕੋਰਟ ਦੇ ਦੋ ਹਜ਼ਾਰ ਦਸ ਦੇ ਫੈਸਲੇ ਨੂੰ ਇਸ ਸੰਬੰਧੀ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ। ਦੋ ਹਜ਼ਾਰ ਦਸ ਦੇ ਫੈਸਲੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਗਈ ਸੀ। ਦੋ ਹਜ਼ਾਰ ਦਸ 'ਚ ਵੀ Delhi ਹਾਈ ਕੋਰਟ ਨੇ ਗੁਰਦੁਆਰੇ ਦੀ ਪ੍ਰਾਪਰਟੀ ਤੇ ਕਬਜ਼ੇ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਸੀ, ਪਰ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਤੇ ਸੁਪਰੀਮ ਕੋਰਟ ਨੇ ਵੀ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। Delhi ਦੇ Shahdara ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸਥਿਤ ਹੈ, ਜਿੱਥੇ waqf board ਦੇ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ ਕਿ ਇੱਥੇ ਇੱਕ ਕਿਸੇ ਵੇਲੇ ਮਸਜਿਦ ਹੁੰਦੀ ਸੀ, ਬਾਅਦ ਦੇ ਵਿੱਚ ਇੱਥੇ ਕੁਝ ਗੁਰਦੁਆਰੇ ਵਰਗਾ ਬਣਾ ਲਿਆ ਗਿਆ, ਜਿਸ ਤੇ ਸੁਪਰੀਮ ਕੋਰਟ ਨੇ ਇੱਕ ਅਹਿਮ ਟਿੱਪਣੀ ਕੀਤੀ ਕਿ ਗੁਰਦੁਆਰੇ ਵਰਗਾ ਕੁਝ ਨਹੀਂ, ਬਲਕਿ ਉੱਥੇ ਪੂਰੀ ਤਰ੍ਹਾਂ ਸੰਚਾਲਿਤ ਇੱਕ ਗੁਰਦੁਆਰਾ ਮੌਜੂਦ ਹੈ। ਜੇ ਕੋਈ ਦਾਅਵਾ ਵੀ ਹੈ ਤਾਂ ਛੱਡ ਦੇਣਾ ਚਾਹੀਦਾ ਹੈ, ਉੱਥੇ ਗੁਰਦੁਆਰਾ ਸਾਹਿਬ ਮੌਜੂਦ ਹੈ। Delhi waqf board ਨੇ ਪਹਿਲਾਂ Delhi ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਸੀ। ਦੋ ਹਜ਼ਾਰ ਦਸ ਦੇ ਫੈਸਲੇ ਦੇ ਵਿੱਚ ਉਦੋਂ ਵੀ ਫੈਸਲਾ ਗੁਰਦੁਆਰਾ ਸਾਹਿਬ ਦੇ ਹੱਕ ਦੇ ਵਿੱਚ ਆਇਆ ਸੀ ਦੋ ਹਜ਼ਾਰ ਦਸ ਦੇ ਵਿੱਚ ਵੀ, ਤੇ ਉਸ ਫੈਸਲੇ ਨੂੰ ਦੁਬਾਰਾ ਤੋਂ waqf board ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਤੇ ਹੁਣ ਸੁਪਰੀਮ ਕੋਰਟ ਦੇ ਵੱਲੋਂ ਵੀ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ। ਤਾਂ ਹੁਣ ਗੁਰਦੁਆਰਾ ਸਾਹਿਬ ਹੀ ਉੱਥੇ ਸੁਸ਼ੋਭਿਤ ਰਹੇਗਾ। Delhi ਦਾ Shahdara ਹੈ ਜਿੱਥੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤਾਂ ਸੁਪਰੀਮ ਕੋਰਟ ਦੇ ਵੱਲੋਂ ਇਹ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ। ਪੂਰੀ ਕਹਾਣੀ ਦੱਸਾਂਗੇ, ਪੂਰਾ ਵਿਵਾਦ ਦੱਸਾਂਗੇ ਕਿ ਹੈ ਕੀ ਹੈ, ਪਰ ਉਸ ਤੋਂ ਪਹਿਲਾਂ ਪਟਿਆਲਾ ਚੱਲਦੇ ਹਾਂ, ਜਿੱਥੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਸੰਬੋਧਨ ਕਰ ਰਹੇ ਨੇ।
ਆਲੂਆਂ ਦੀ ਖੇਤੀ ਹੈ, ਪਰ ਤਕਨੀਕ ਦੀ ਹੋ ਗਈ, ਬਹੁਤ ਸਾਰੀਆਂ ਲੋੜਾਂ, ਜ਼ਰੂਰਤਾਂ, ਰਸਾਇਣਿਕ ਖਾਦਾਂ ਔਰ ਉਹਦੇ ਨਾਲ ਹੀ ਜਿਹੜੀਆਂ ਪੈਸਟੀਸਾਈਡਸ ਹੋਰ ਉਹਨਾਂ ਦੀ ਲੋੜ ਪੈਣ ਲੱਗ ਗਈ। ਔਰ ਜਿੱਥੇ ਪੰਜਾਬ ਅਨਾਜ ਦੇ ਭੰਡਾਰ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ ਹੈ ਚੌਹਾਨ ਸਾਹਿਬ, ਉੱਥੇ ਸਾਨੂੰ ਕਈ ਗੱਲਾਂ ਤੁਹਾਥੋਂ ਤੁਹਾਡੇ ਤੱਕ ਵੱਡੀ ਲੋੜ ਪੈਂਦੀ ਰਹਿੰਦੀ ਹੈ। ਹੁਣ ਵੀ ਲੋੜ ਹੈ। ਇਹਨਾਂ ਦਿਨਾਂ ਤੱਕ ਨੱਬੇ ਹਜ਼ਾਰ ਮੀਟ੍ਰਿਕ ਟਨ ਜਿਹੜੀ ਖਾਦ ਆਉਣੀ ਸੀ, ਮੇਰਾ ਖਿਆਲ ਉਹ ਅਠੱਤੀ ਉਨਤਾਲੀ ਹਜ਼ਾਰ ਡੀ ਏ ਪੀ ਆ ਸਕੀ ਹੈ। ਮੈਂ ਆਪ ਜੀ ਨੂੰ ਬੇਨਤੀ ਕਰੂੰਗਾ, ਚਾਹੇ ਮਹਿਕਮਾ ਦੂਸਰੇ ਮੰਤਰੀ ਸਾਹਿਬ ਕੋਲੇ ਹੋ, ਪਰ ਤੁਸੀਂ ਸਾਡੇ ਮਾਂ-ਬਾਪ ਹੋ, ਸਾਡੇ ਜਦੋਂ ਦੇਸ਼ ਦੇ ਮੰਤਰੀ ਹੋ, ਕਿਸਾਨਾਂ ਦੇ ਮੰਤਰੀ ਤੇ ਕਿਸਾਨਾਂ ਨੂੰ ਤੁਹਾਡੇ ਤੇ ਟੇਕ ਹੈ, ਉਧਰਲੇ ਪਾਸੇ ਜ਼ਰੂਰ ਧਿਆਨ ਦਿਓਗੇ। ਅਸੀਂ ਇਸ ਝੋਨੇ ਦੀ, ਚੌਲਾਂ ਦੀ ਖੇਤੀ ਤੋਂ ਪਾਸੇ ਵੀ ਹੋਣਾ ਚਾਹੁੰਦੇ। ਬਹੁਤ ਸਾਰੇ ਕਿਸਾਨ ਆਪਣਾ ਤਜਰਬਾ ਵੀ ਕਰਦੇ ਆ, ਕਾਮਯਾਬ ਵੀ ਹੋਏ ਆ, ਪਰ ਉਹਦੇ ਲਈ ਕੁਝ ਜੇ ਆਪਾਂ ਸਹਾਇਤਾ, ਸਹਿਯੋਗ, ਕੰਪਨਸੇਸ਼ਨ ਦੇ ਦਈਏ, ਉਹਦੇ ਨਾਲ ਵੱਡਾ ਫਾਇਦਾ ਹੋ ਸਕਦਾ ਹੈ। ਅਸੀਂ ਦਾਲਾਂ ਬਾਹਰੋਂ ਮੰਗਾਉਣੇ ਆ, ਤੇਲ ਬਾਹਰੋਂ ਮੰਗਾਉਣੇ ਆ। ਇੱਕ ਵਾਰੀ ਵਾਅਦਾ ਵੀ ਕੀਤਾ ਗਿਆ ਸੀ ਕਿ ਸਤਾਰਾਂ ਹਜ਼ਾਰ ਪਰ ਹੈਕਟਰ ਅਸੀਂ ਦੇਵਾਂਗੇ, ਜਿਹੜੇ ਉਹਨੇ ਵਿਭਿੰਨਤਾ ਲਿਆਉਣਗੇ। ਉਹ ਸ਼ਾਇਦ ਦਸ ਹਜ਼ਾਰ ਤੱਕ ਰਹਿ ਗਿਆ। ਮੈਂ ਤੁਹਾਨੂੰ ਬੇਨਤੀ ਕਰੂੰਗਾ, ਆਪਾਂ ਤੁਹਾਡਾ ਦਿਲ ਵੱਡਾ ਸੀ, ਤੀਹ ਹਜ਼ਾਰ ਏਕੜ ਨਵੀਂ ਐਤਕੀ ਮੱਕੀ ਵਾਲਿਆਂ ਨੂੰ ਉਤਸ਼ਾਹਤ ਕਰਕੇ ਪੰਜ ਛੇ ਜ਼ਿਲ੍ਹੇ ਤਜਰਬਾ ਕੀਤਾ, ਜੇ ਉਹਦੇ 'ਚ ਤੁਸੀਂ ਸਾਡਾ ਸਾਥ ਦਿਓ ਤੇ ਅਗਲੇ ਸਾਲਾਂ ਵਿੱਚ, ਕਿਉਂਕਿ ਪਾਣੀ ਦੀ ਚਿੰਤਾ ਇਕੱਲੇ ਪੰਜਾਬ ਨੂੰ ਨਹੀਂ, ਸਾਰੇ ਦੇਸ਼ ਨੂੰ ਹੀ ਹੈ। ਪਾਣੀ ਬਹੁਤ ਸਾਰਾ ਥੱਲੇ ਅਸੀਂ ਕੱਢਣ ਲੱਗੇ ਹੋਏ ਆ, ਡੂੰਘਾ ਚਲਿਆ ਜਾ ਰਿਹਾ ਹੈ, ਜਿਹਦੀ ਚਿੰਤਾ ਸਾਰਿਆਂ ਨੂੰ ਹੈ ਤੇ ਆਪਾਂ ਸਾਰੇ ਰਲ ਮਿਲ ਕੇ ਉਹਦੇ ਵਿੱਚ ਹਿੱਸਾ ਪਾਈਏ। ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ। ਤੁਹਾਡੇ ਇਸ ਸਮੇਂ ਨੂੰ, ਚੌਹਾਨ ਸਾਹਿਬ ਦੇ ਐਗਰੀਕਲਚਰ ਮਿਨਿਸਟਰ ਦੇ ਸਮੇਂ ਨੂੰ ਲੋਕ ਸੁਨਹਿਰੀ ਯੁੱਗ ਵੀ ਜਾਣਨ ਲੱਗਣਗੇ। ਜਿੰਨੀ ਤੁਹਾਡੇ ਵਿੱਚ ਕੰਮ ਕਰਨ ਦੀ ਡੈਡੀਕੇਸ਼ਨ ਤੇ ਸਮਝਣ ਦੀ ਤੇ ਉਸ ਨੂੰ ਪੂਰਾ ਕਰਨ ਦੀ ਵੀ ਸ਼ਕਤੀ ਹੈ। ਮੈਂ ਪੰਜ ਚਾਰ ਮੁਲਾਕਾਤਾਂ ਤੁਹਾਡੇ ਨਾਲ ਕੀਤੀਆਂ, ਬਹੁਤ ਤੁਸੀਂ ਬਹੁਤ ਸਤਿਕਾਰਯੋਗ ਹੋ ਸਾਡੇ ਦੇਸ਼ ਦੇ ਔਰ ਚਾਰ ਵਾਰੀ ਮੁੱਖ ਮੰਤਰੀ ਇੱਕ ਸਟੇਟ ਦੇ ਰਹੇ ਹੋ, ਅੱਜ ਦੇਸ਼ ਦੇ ਤੁਸੀਂ ਖੇਤੀਬਾੜੀ ਮੰਤਰੀ ਹੋ। ਮੈਂ ਉਸ ਸੂਬੇ 'ਚ ਤੁਹਾਡੇ ਨਾਲ ਛੋਟਾ ਮੰਤਰੀ ਲਾ ਲਵਾਂ ਤੇ ਸਾਨੂੰ ਤੁਹਾਡੇ ਤੇ ਉਮੀਦਾਂ ਸੀ, ਤੁਹਾਡੇ ਕੋਲੇ ਆਪਣੀਆਂ ਮੰਗਾਂ ਰੱਖ ਸਕਦੇ ਹਾਂ। ਪਰਾਲੀ ਦਾ ਕਾਫੀ ਵਾਰੀ ਰੌਲਾ ਪੈ ਜਾਂਦਾ ਹੈ ਤੇ ਇਹ ਨਾਂ ਸਾਡੇ ਪੰਜਾਬ ਦੇ ਲੱਗ ਜਾਂਦਾ, ਉਹਦੇ ਤੇ ਅਸੀਂ ਬਹੁਤ ਸਾਰਾ ਕਾਬੂ ਵੀ ਪਾ ਲਿਆ, ਤਕਰੀਬਨ ਛਿਆਸੀ ਪਰਸੈਂਟ ਤਾਂ ਹੀ ਉਹਦੇ ਤੇ ਕਾਬੂ ਪਾ ਮਦਦ ਕੀਤੀ ਹੈ। ਪੰਜਾਬ ਗਵਰਨਮੈਂਟ ਨੇ ਹਿੱਸਾ ਪਾਇਆ, ਬਹੁਤ ਸਾਰੀਆਂ ਮਸ਼ੀਨਾਂ ਜਿਹੜੀਆਂ ਲੱਖ ਤੋਂ ਉੱਪਰ ਮਸ਼ੀਨਾਂ ਛੋਟੀਆਂ ਵੱਡੀਆਂ ਉਸ ਕੰਮ ਲਈ ਲੱਗੀਆਂ ਹੋਈਆਂ, ਪਰ ਫਿਰ ਵੀ ਬਹੁਤ ਸਾਰੇ ਕਿਸਾਨਾਂ ਨੂੰ ਇਸ ਤਰ੍ਹਾਂ ਰਹਿ ਜਾਂਦਾ। ਜੇ ਥੋੜਾ ਜਿਹਾ ਤੁਸੀਂ ਕਿਰਪਾ ਕਰੋ, ਆਪਾਂ ਇਹਨਾਂ ਨੂੰ ਹੋਰ ਕੰਪਨਸੇਸ਼ਨ ਪਰ ਏਕੜ ਜਿੰਨਾ ਵੀ ਤੁਸੀਂ ਦੇ ਦੋਗੇ ਅਸੀਂ ਉਨਾ ਹੀ ਮਨਜ਼ੂਰ ਕਰ ਲਾਂਗੇ, ਪਰ ਉਹਦੇ ਨਾਲ ਜ਼ਰੂਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਉਹਦੇ ਨਾਲ ਕਿਸਾਨ ਭਰਾ ਇਧਰਲੇ ਪਾਸਿਓਂ ਹਟ ਜਾਣਗੇ, ਜਿਹਦੇ ਨਾਲ ਸਾਡੀ ਜ਼ਮੀਨ ਨੂੰ ਵੀ ਕਾਫੀ ਨੁਕਸਾਨ ਹੁੰਦਾ ਹੈ, ਉਹਦੀ ਗੁਣਵੱਤਾ ਵੀ ਘਟਦੀ ਹੈ। ਆਪਾਂ ਵੇਖ ਲਈਏ ਜੇ ਕਿਤੇ ਅੱਗ ਦੇ ਕੋਲ ਦੀ ਆਪਣਾ ਸਰੀਰ ਵੀ ਲੰਘ ਜੇ ਤੇ ਉਹ ਲੂਹਿਆ ਜਾਂਦਾ, ਝੁਲਸਿਆ ਜਾਂਦਾ ਹੈ, ਤੇ ਜ਼ਮੀਨ ਨੂੰ ਅਸੀਂ ਆਏ ਸਾਲ ਝੁਲਸਦੇ ਹਾਂ ਤਾਂ ਸਾਡੀ ਮਾਂ, ਅਸੀਂ ਮਾਂ ਦਾ ਦਰਜਾ ਦਿੱਤਾ ਧਰਤੀ ਨੂੰ, ਪਾਣੀ ਨੂੰ ਪਿਤਾ ਦਾ, ਔਰ ਮਾਂ ਦੇ ਜੇ ਇੰਨੇ ਜ਼ਖਮ ਕਰਦੇ ਆ ਤਾਂ ਮੈਨੂੰ ਲੱਗਦਾ ਉਹ ਵੀ ਅਸੀਂ ਕੁਝ ਉਹਨਾਂ ਦੇ ਸੰਤਾਨ ਹੋਣ ਦੇ ਨਾਤੇ ਚੰਗੀ ਗੱਲ ਵੀ ਨਹੀਂ। ਉਹਨੂੰ ਬਚਾਉਣ ਦੇ ਖਾਤਰ ਆਪਾਂ ਸਾਰੇ ਰਲ ਮਿਲ ਕੇ, ਕਿਸਾਨ ਭਰਾ ਵੀ ਬਹੁਤ ਵੱਡਾ ਸਾਥ ਦੇਣ ਲੱਗੇ ਆ, ਸਮਝਣ ਲੱਗੇ ਆ ਕਿ ਜੇ ਅੱਗ ਤੋਂ ਬਚਾਇਆ ਜਾਵੇ ਤਾਂ ਸਾਡੀ ਧਰਤੀ ਵੀ ਬਚਦੀ ਹੈ। ਪਰ ਕਈ ਥਾਂ ਬੜੀ ਇਸ ਗੱਲ ਦੀ ਦਿੱਕਤ ਆ ਵੀ ਪਰਾਲੀ ਜਾਵੇ ਤੇ ਜਾਵੇ ਕਿੱਥੇ। ਵੈਸੇ ਨਵੀਆਂ ਟੈਕਨੀਕਾਂ।
ਤਾਂ Delhi ਦੇ Shahdara ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਲੈ ਕੇ ਵਿਵਾਦ ਸੀ। ਸੁਪਰੀਮ ਕੋਰਟ ਦੇ ਵੱਲੋਂ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ। waqf board ਦੇ ਵੱਲੋਂ ਗੁਰਦੁਆਰੇ ਦੀ ਜ਼ਮੀਨ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਗਿਆ। ਗੁਰਦੁਆਰੇ ਦੀ ਜ਼ਮੀਨ ਤੇ ਹੱਕ ਜਤਾਉਂਦਿਆਂ ਸੁਪਰੀਮ ਕੋਰਟ ਦੇ ਵਿੱਚ waqf board ਦੇ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ। Delhi waqf board ਦੀ ਪਟੀਸ਼ਨ ਨੂੰ ਸੁਪਰੀਮ ਕੋਰਟ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ। ਗੁਰਦੁਆਰੇ ਨੂੰ waqf ਸੰਪਤੀ ਦੱਸਣ ਵਾਲੀ ਪਟੀਸ਼ਨ ਨੂੰ ਖਾਰਜ ਕੀਤਾ ਗਿਆ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਉੱਥੇ ਇੱਕ ਗੁਰਦੁਆਰਾ ਹੈ, ਉਸ ਨੂੰ ਰਹਿਣ ਦਿਓ। ਤਾਂ ਇਸ ਦੌਰਾਨ ਮੇਰੇ ਸਹਿਯੋਗੀ ਰਵੀ ਮਿਸ਼ਰਾ ਦੇ ਵੱਲੋਂ ਉੱਥੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਪੂਰੇ ਮਸਲੇ ਨੂੰ ਸਮਝਿਆ ਗਿਆ। ਤੁਹਾਨੂੰ ਇਹ ਪੂਰੀ ਰਿਪੋਰਟ ਦਿਖਾਉਂਦੇ ਹਾਂ।
दिलचस्प है। जी हाँ, कल सुप्रीम कोर्ट में एक मामले में सुनवाई होती है। waqf board ने Shahdara के इस इलाके में एक ज़मीन पर दावा किया। दावा ये किया कि ये ज़मीन waqf board की है और यहाँ पर मस्जिद है, मगर मौजूदा दौर में इस जगह पर गुरुद्वारा है। इस गली का नाम हीरा सिंह गली है और इस गुरुद्वारे को भी हीरा सिंह गुरुद्वारे के नाम से जाना जाता है। कहा जाता है कि एक दौर में पाकिस्तान से कई लोग जब बंटवारे के समय भारत आए तो उन्होंने इस इलाके में बसावट की और उसके बाद इस गुरुद्वारे का संचालन शुरू हुआ। ये वही गुरुद्वारा है जिसकी सुनवाई कल सुप्रीम कोर्ट में हुई। आपको बता दें कि मामले में सुनवाई के दौरान वक्फ के वकील ने सुप्रीम कोर्ट के सामने ये बात रखी कि इस गुरुद्वारे पर मस्जिद बनाना चाहिए, क्योंकि ये मस्जिद की ज़मीन है, वक्फ को वापस सौंप देनी चाहिए। इस मामले में सुनवाई करने के दौरान आ, सुप्रीम कोर्ट की तरफ से कहा गया कि इस जगह पे गुरुद्वारा है और गुरुद्वारा ही रहेगा। आप जो तस्वीरें देख रहे हैं ये गुरुद्वारे जैसा दिखता तो नहीं है, मगर गुरुद्वारा ही है, क्योंकि यहाँ पर काफ़ी लंबे समय से अरदास भी की जाती है और तमाम लोग दर्शन करने भी आते हैं। तो इससे पहले हम आपको अंदर की तस्वीरें दिखाएं। इस मामले में यहाँ के जो आ, कमेटी के मेंबर हैं उनसे बात कर लेते हैं। Delhi सिख गुरुद्वारा मैनेजमेंट कमेटी के भी सदस्य हैं। लकी जी, आप पहले अपना परिचय दीजिए और इस बारे में बताइए हमें।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਵਿੰਦਰ ਸਿੰਘ ਲੱਕੀ, Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ का वार्ड ਇਕਤਾਲੀ जो नवीन Shahdara के नाम से आ रहा है, उसमें ये गुरुद्वारा जो है गली हीरा सिंह के नाम से, क्योंकि इस गली का कोई नंबर नहीं है।
सैंतालीस के बाद इस गली में हीरा सिंह जी जब आए पाकिस्तान से विस्थापित होकर, तो पूरे के पूरे उनके परिवार के कम से कम तीस परिवार थे यहाँ पर सिखों के, उन्होंने यहाँ पर बनाया। तो इस गली का नाम ही आप कागज़ों में भी चेक कर सकते हैं, गली हीरा सिंह के नाम से ही जाना जाता है। और उसमें ये स्ट्रक्चर था, तो उन परिवारों ने मिलके एक ये स्ट्रक्चर पहले से ही बना हुआ था कि उन्होंने यहाँ पर गुरुद्वारा सुशोभित किया और गुरुद्वारे की सेवा संभाल करी, गुरु ग्रंथ साहिब जी का प्रकाश करा। तब से लेके अब तक अभी आप अंदर देख सकते हैं गुरु ग्रंथ साहिब जी का प्रकाश है और अभी भी हीरा सिंह जी की चौथी पीढ़ी का जो वंशज है वो सेवा संभाल कर रहे हैं। इस बीच में उन्नीस सौ तिरेपन चौवन में waqf board का आगमन होता है, क्योंकि उस टाइम कांग्रेस की सरकार थी, जो भी सर उसमें थी संपत्तियां उन्होंने waqf board को जो उन्होंने जिन्होंने तो वो waqf board का बीच में उन्होंने इसको मस्जिद का कहा कि ये मस्जिद है, इसका नाम दिया तकिया बाबर शाह आलम मस्जिद। तो उन्होंने इसको मस्जिद बना के इसका आ, अपनी जगह बताकर केस लड़ना शुरू करा और बहुत लंबे समय के बाद दो हज़ार दस में हाई कोर्ट ने फिर गुरुद्वारा को फेवर में ही करके ये सुशोभित कराया। पर दो हज़ार दस से लेके अब तक ये केस सुप्रीम कोर्ट में आया और कल सुप्रीम कोर्ट ने जो गुरुद्वारे की फेवर में ऑर्डर दिया और मेरे साथ माता जी खड़े हैं जिनके पूरे पर, इनके परिवार से हीरा सिंह जी के वंशज से इन्होंने ये केस लड़ा और तन मन धन से इसके बीच में सहयोग दिया। इलाके की संगत ने सहयोग दिया, क्योंकि यहाँ पे गुरुपुरब मनाते रहे, यहाँ पे छबीले लगती रही, यहाँ पे गुरु साहब की अरदास होते रही, तो खूब लंगर चले यहाँ पर। तो मस्जिद का तो कोई नामो निशान कभी रहा ही नहीं। इसमें बहुत बड़ा हाथ मैं आपको स्पष्ट कह देता हूँ, क्योंकि हमें किसी जाति से कोई भेदभाव नहीं है, ना हम।
ਇੱਕ ਕੁੜੀ ਆ ਕੇ ਥੋੜ੍ਹਾ ਜਿਹਾ ਅਹ, ਕਹਿੰਦੀ, ਉਹਦੇ ਬੋਲਣ ਲੱਗੀ, ਕਹਿੰਦੀ ਜੀ ਨੜਿੰਨਵੇਂ ਪੁਆਇੰਟ ਪੰਜ ਰਹਿ ਗਏ। ਮੈਂ ਕਿਹਾ ਵੀ ਹਜੇ ਪੰਜ ਰਹਿ ਗਏ ਕਹਿਣੀ ਹੈ, ਇੰਨੇ ਨਾਲ ਤਿੰਨ ਮੁੰਡੇ ਪਾਸ ਹੋ ਜਾਂਦੇ। ਮੈਂ ਕਿਹਾ ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਵੀ ਪੜ੍ਹਨ ਵਾਸਤੇ ਅਹ, ਜਿਹੜਾ ਹੈ ਉਹ, ਕਿਉਂਕਿ ਆ ਜਿਹੜਾ ਵਿਹਲਾ ਮਨ ਸ਼ੈਤਾਨੀ ਦਾ ਘਰ, ਕਈ ਵਾਰੀ ਆਪਾਂ ਕਿਸੇ ਗਲਤ ਸੰਗਤ 'ਚ ਪੈ ਜਾਂਦੇ ਹਾਂ ਜਾਂ ਉਹ ਇਹ ਉਮਰ ਜਿਹੜੀ ਇਸ ਤਰ੍ਹਾਂ ਦੀ ਹੈ ਕਿ ਕ- ਕੋਰੇ ਕਾਗਜ਼ ਵਰਗੀ ਹੈ, ਜੋ ਮਰਜ਼ੀ ਲਿਖ ਦਿਓ, ਹਨਾ। ਜੇ ਤੁਸੀਂ ਸਫਲਤਾ ਲਿਖਤੀ ਤਾਂ ਸਫਲ ਹੋ ਜਾਓਗੇ। ਕਈ ਵਾਰੀ ਕੋਈ ਸੰਗਤ ਮਾੜੀ ਮਿਲ ਜਾਂਦੀ ਹੈ ਤਾਂ ਉਹ ਬੰਦੇ ਅਹ, ਜਿਹੜੇ ਨੇ ਸਾਰੀ ਜ਼ਿੰਦਗੀ ਪਛਤਾਉਂਦੇ ਵੀ ਹੈ। ਹੁਣ ਮਿਹਨਤ ਕਰ ਲਓਗੇ, ਸਾਰੀ ਜ਼ਿੰਦਗੀ ਤੁਹਾਡੀ ਖੁਸ਼ਹਾਲ ਹੋ ਜੂਗੀ। ਹੁਣ ਥੋੜ੍ਹੇ ਚਿਰ ਤੁਸੀਂ ਹੋ ਸਕਦਾ ਤੁਹਾਨੂੰ ਚੰਗੀ ਲੱਗੇ ਉਹ ਜਿਹੜੀ ਚੀਜ਼ ਹੈ ਵੀ ਫਨ ਕਰਨਾ ਜਾਂ ਇੱਧਰ ਉੱਧਰ ਜਾਣਾ ਯਾਰਾਂ ਦੋਸਤਾਂ ਨਾਲ, ਪਰ ਥੋੜ੍ਹੇ ਚਿਰ ਲਈ ਹੋਊਗੀ, ਫਿਰ ਉਹ ਤੋਂ ਬਾਅਦ ਸਾਰੀ ਜ਼ਿੰਦਗੀ ਮੁੜ ਕੇ ਤੁਹਾਨੂੰ ਪਛਤਾਉਣਾ ਪਊਗਾ। ਇਹ ਤੁਸੀਂ ਲੌਂਗ ਟਾਈਮ ਖੁਸ਼ਹਾਲੀ ਅਹ, ਜਿਹੜੀ ਹੈ ਉਹ ਚੂਜ਼ ਕਰਨੀ ਹੈ ਜਾਂ ਲੌਂਗ ਟਾਈਮ ਉਦਾਸੀ। ਸੋ ਇਸ ਕਰਕੇ ਕੋਈ ਵੀ ਮੰਜ਼ਿਲ ਜਿਹੜੀ ਹੈ ਉਹ ਅਹ, ਅਨਅਚੀਵੇਬਲ ਨਹੀਂ ਹੈਗੀ ਵੀ ਉੱਥੇ ਪਹੁੰਚਿਆ ਨਹੀਂ ਜਾ ਸਕਦਾ। ਬਸ ਦ੍ਰਿੜ ਇਰਾਦਾ ਚਾਹੀਦਾ, ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ। ਸੋ ਕੌਨਫੀਡੈਂਸ ਤੇ ਪ੍ਰਾਊਡ, ਇਹਨਾਂ 'ਚ ਬਸ ਥੋੜਾ ਜਿਹਾ ਹੇਅਰ ਲਾਈਨ ਡਿਫਰੈਂਸ ਹੀ ਹੈ, ਬਸ ਵਾਲ ਜਿੰਨਾ ਹੀ ਫਰਕ ਹੈ। ਕੌਨਫੀਡੈਂਸ ਦੀ ਜ਼ਿਆਦਾ ਡੋਜ਼ ਨੂੰ ਪ੍ਰਾਊਡ ਕਹਿੰਦੇ ਆ, ਹੰਕਾਰ। ਹੰਕਾਰ ਦੀ ਘੱਟ ਡੋਜ਼ ਨੂੰ ਕੌਨਫੀਡੈਂਸ ਕਹਿੰਦੇ ਆ। ਇਹ ਕੰਮ ਮੈਂ ਵੀ ਕਰ ਸਕਦਾ, ਇਹ ਕੌਨਫੀਡੈਂਸ ਹੈ। ਇਹ ਕੰਮ ਮੈਂ ਹੀ ਕਰ ਸਕਦਾ, ਇਹ ਹੰਕਾਰ ਹੈ। ਸੋ ਹੰਕਾਰ ਨਹੀਂ ਕਰਨਾ ਕਦੇ। ਬੜੇ ਬੜੇ ਰਿਕਾਰਡ ਜਿਹੜੇ ਨੇ ਹਰ ਰੋਜ਼ ਟੁੱਟਦੇ ਨੇ, ਟੁੱਟੀ ਜਾਂਦੇ ਆ ਹਜੇ ਵੀ। ਆਪਾਂ ਹਰ ਰੋਜ਼ ਤੋਂ ਦੇਖਦੇ ਨਾ ਵੀ ਆਹ ਰਿਕਾਰਡ ਤੋੜਤਾ ਇਹਨੇ, ਆਹ ਰਿਕਾਰਡ ਤੋੜਤਾ, ਹੈ ਨਾ। ਸੋ ਰਿਕਾਰਡ ਬਣਦੇ ਹੀ ਟੁੱਟਣ ਵਾਸਤੇ, ਕੋਈ ਨਾ ਕੋਈ ਹੋਰ ਆ ਜਾਂਦਾ ਮਿਹਨਤ ਕਰਕੇ। ਉਸ ਉਹ ਉਸ ਰਿਕਾਰਡ ਨੂੰ ਪਹਿਲਾਂ ਤਾਂ ਮਾਈਂਡ 'ਚ ਰੱਖ ਕੇ ਭੱਜਦਾ, ਚਾਹੇ ਉਹ ਦੌੜਾਂ ਦਾ ਰਿਕਾਰਡ ਹੈ, ਚਾਹੇ ਗੋਲਾਂ ਦਾ ਰਿਕਾਰਡ ਹੈ, ਚਾਹੇ ਕੋਈ ਵੀ ਹੈ। ਸੋ ਇਸ ਕਰਕੇ ਕੌਨਫੀਡੈਂਸ ਨਾਲ ਕੰਮ ਕਰੋ ਕਿ ਮੈਂ ਕਰ ਸਕਦਾ, ਮੈਂ ਕਿਸ ਤੋਂ ਘੱਟ ਨਹੀਂ, ਹੈ ਨਾ। ਔਰ ਬਹੁਤ ਜਿਵੇਂ ਜਿਸ ਤਰ੍ਹਾਂ ਦੱਸਿਆ ਵੀ ਹੈ ਕਿ ਆਮ ਘਰਾਂ ਦੀ ਬੈਕਗਰਾਉਂਡ 'ਚੋਂ ਆਇਆ, ਕਰਜ਼ੇ ਵੀ ਚੜੇ ਹੋਏ ਨੇ। ਉਹ ਸਾਰੇ ਕਰਜ਼ੇ ਮੈਂ ਆਮ ਤੌਰ 'ਤੇ ਮੈਂ ਆਪਣੀ ਸਪੀਚਸ ਦੇ ਵਿੱਚ ਕਹਿਣਾ ਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਉਹ ਬੰਦੇ ਵੱਡੇ ਅਮੀਰ ਜਾਂ ਸੇਠ ਨਹੀਂ ਕਹਾਉਣਗੇ ਜਿਨ੍ਹਾਂ ਕੋਲੇ ਜ਼ਮੀਨਾਂ ਜਾਂ ਜਿਨ੍ਹਾਂ ਕੋਲੇ ਸ਼ੋਰੂਮ ਜਾਂ ਬੈਂਕ ਬੈਲੈਂਸ ਨੇ। ਉਹ ਬੰਦੇ ਨੂੰ ਅਮੀਰ ਮੰਨਿਆ ਜਾਊਗਾ ਜਿਹਦਾ ਬੱਚਾ ਪੜ੍ਹਿਆ ਲਿਖਿਆ, ਬਹੁਤ ਹਾਈਲੀ ਐਜੂਕੇਟਿਡ ਬੱਚਾ, ਉਹ ਅਮੀਰ ਮੰਨੇ ਜਾਣਗੇ। ਕਿਉਂਕਿ ਜ਼ਮੀਨ 'ਤੇ ਕੋਈ ਕਬਜ਼ਾ ਕਰ ਸਕਦਾ, ਬੈਂਕ ਡੁੱਬ ਗਿਆ, ਲੈ ਗਿਆ ਕੋਈ ਲੁੱਟ ਕੇ, ਖਾਸੇ ਲੈ ਗਏ ਆਪਣੇ ਤਾਂ ਤਿੰਨ ਚਾਰ ਲੈ ਗਏ, ਹੈ ਨਾ। ਪੈਸਾ ਲੋਕਾਂ ਦਾ ਮਰ ਜਾਂਦਾ, ਬੈਂਕ ਕਹਿੰਦੀ ਕੀ ਕਰੀਏ, ਸਾਨੂੰ ਤਾਂ ਠੱਗੀ ਵੱਜ ਗਈ ਸਾਡੇ ਨਾਲ ਤਾਂ। ਸਾਰਾ ਕੁਝ ਚੋਰੀ ਹੋ ਸਕਦਾ, ਤੁਹਾਡੀ ਐਜੂਕੇਸ਼ਨ ਚੋਰੀ ਨਹੀਂ ਹੋ ਸਕਦੀ, ਉਹ ਤੁਹਾਡੇ ਇੱਥੇ ਹੈ। ਸੋ ਇਸ ਕਰਕੇ ਇਹ ਤੋਂ ਵੱਡੀ ਪ੍ਰਾਪਰਟੀ ਕੋਈ ਹੈ ਨਹੀਂ। ਉਹ ਲਿਖਿਆ ਹੁੰਦਾ ਨਾ ਸਕੂਲਾਂ 'ਚ ਕਿ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਸੋ ਤੀਜਾ ਨੇਤਰ ਜੇ ਖੁੱਲ੍ਹ ਜੇ ਤਾਂ ਪਰਮਾਤਮਾ ਕੋਈ ਕਮੀ ਰੱਖਦਾ ਨਹੀਂ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਹੈ ਨਾ। ਸੋ ਇਸ ਕਰਕੇ ਤੁਸੀਂ ਬਹੁਤ ਸਾਰੀਆਂ ਅਚੀਵਮੈਂਟਸ ਕੀਤੀਆਂ ਨੇ, ਤੁਹਾਡੇ ਟੀਚਰਸ ਨੂੰ, ਤੁਹਾਡੇ ਕੋਚਿਸ ਨੂੰ, ਸਾਡੇ ਮਹਿਕਮੇ ਦੇ ਸਾਰੇ ਅਫਸਰ ਬੈਠੇ ਨੇ ਐਜੂਕੇਸ਼ਨ, ਹਾਇਰ ਐਜੂਕੇਸ਼ਨ ਦੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਕੋਈ ਕਮੀਆਂ ਸਾਡੇ ਵੱਲੋਂ ਰਹਿ ਗਈਆਂ ਤਾਂ ਉਹ ਪੂਰੀਆਂ ਕਰਦੇ ਰਵਾਂਗੇ। ਹੋਰ ਅਚੀਵਰ ਚਾਹੀਦੇ ਨੇ, ਹਜੇ ਕੁਛ ਨਹੀਂ, ਚੁਤਾਲੀ ਨੇ ਹਜੇ ਤਾਂ, ਤੇ ਹੋਰ ਜ਼ਿਆਦਾ ਗਿਣਤੀ ਜਿਹੜੀ ਹੈ, ਜਿਵੇਂ ਜਿਸ ਤਰ੍ਹਾਂ ਹਰਜੋਤ ਹੋਰਾਂ ਨੇ ਦੱਸਿਆ ਕਿ ਕੱਲ੍ਹ ਤੋਂ ਹੀ ਫੇਰ ਕੋਚਿੰਗ ਸ਼ੁਰੂ ਹੈ, ਤੇ ਉਹਦੇ ਚੋਂ ਪਤਾ ਨਹੀਂ ਹੁਣ ਤੁਹਾਡੇ ਵਰਗੀਆਂ ਸਟੋਰੀਆਂ ਹੋਰ ਨਿਕਲਣਗੀਆਂ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਜੇਈ ਕੀ ਹੁੰਦੀ ਹੈ, ਮੈਨੂੰ ਤਾਂ ਕੋਚਿੰਗ ਤੋਂ ਬਾਅਦ ਪਤਾ ਲੱਗਿਆ, ਹੈ ਨਾ। ਸੋ ਇਸ ਕਰਕੇ ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਸੱਚੀ ਨੀਅਤ ਦੇ ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਰਹਾਂਗੇ, ਔਰ ਜਿੰਨਾ ਚਿਰ ਤੁਸੀਂ ਆਪਣੀ ਮੰਜ਼ਿਲ 'ਤੇ ਨਹੀਂ ਪਹੁੰਚਦੇ ਸਾਡੀ ਸਪੋਰਟ ਤੁਹਾਡੇ ਨਾਲ ਰਹੂਗੀ। ਕਿਸੇ ਕਿਸਮ ਦਾ ਕੋਈ ਸਲਾਹ, ਕੋਈ ਮਸ਼ਵਰਾ, ਕੋਈ ਗਾਈਡੈਂਸ, ਕੋਈ ਸੁਜੈਸ਼ਨ ਹੈ ਤੁਹਾਡੇ ਕੋਲੇ, ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਕਿਸੇ ਵੀ ਪੱਧਰ 'ਤੇ, ਚਾਹੇ ਆਪਣੇ ਹੈੱਡਮਾਸਟਰ ਨੂੰ ਜਾਂ ਪ੍ਰਿੰਸੀਪਲ ਨੂੰ ਦੱਸੋ, ਤਾਂ ਉੱਥੋਂ ਸਾਡੀ ਪ੍ਰਿੰਸੀਪਲਾਂ ਨਾਲ ਜਾਂ ਹੈੱਡਮਾਸਟਰ ਨਾਲ, ਅੱਜ ਕੱਲ੍ਹ ਪੋਰਟਲ ਨੇ, ਪੋਰਟਲਾਂ 'ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਕੀ ਜਿਹੜੀ ਹੈ, ਜਿਵੇਂ ਉਹ ਇੱਕ ਮੁੰਡੇ ਨੇ ਕਿਹਾ ਕਿ ਗਿਆਰ੍ਹਵੀਂ ਬਾਰ੍ਹਵੀਂ ਤੋਂ ਏ ਆਈ ਥੋੜ੍ਹਾ ਥੋੜ੍ਹਾ ਸਿਖਾਉਣਾ ਸ਼ੁਰੂ ਕਰ ਦਿਓ ਜੀ, ਤੋ ਇਹਦੇ 'ਤੇ ਗੌਰ ਕਰਾਂਗੇ ਅਸੀਂ। ਦੇਖੋ, ਜਿੱਥੇ ਸਮੱਸਿਆ ਉੱਥੇ ਉਹਦਾ ਹੱਲ ਹੈ, ਇੱਥੇ ਬਹਿ ਕੇ ਹੱਲ ਨਹੀਂ ਕੀਤੇ ਜਾ ਸਕਦੇ। ਦੁੱਖ ਇਸੇ ਗੱਲ ਦੀ ਸੀਗਾ, ਹੁਣ ਹੁਣ ਤੱਕ ਜਿਹੜੇ ਅਫਸਰ ਨੇ ਉਹ ਇੱਥੇ ਬਹਿ ਕੇ ਮੁੜ ਜਾਂਦੇ ਆ, ਉਹਨੂੰ ਗਰਾਊਂਡ ਦਾ ਨਹੀਂ ਪਤਾ ਜੀ ਕੀ ਹੁੰਦਾ, ਵੀ ਪਾਣੀ ਦੀ ਵੈਲਿਊ ਕੀ ਹੈ। ਨੱਕਾ ਵੱਢਿਆ ਹੋਵੇ ਤਾਂ ਪਾਣੀ ਦੀ ਵੈਲਿਊ ਪਤਾ ਲੱਗੇ, ਪਤਾ ਹੀ ਨਹੀਂ ਗਾ ਨੱਕੇ ਦਾ ਕੀ ਹੁੰਦਾ ਹੈ ਨਾ। ਕਦੇ ਖੇਤ ਗਏ ਹੋਣ ਜਾਂ ਕੋਈ ਹੱਥੀਂ ਮਿਹਨਤ ਕੀਤੀ ਹੋਵੇ ਕਿਸੇ ਵੀ ਕਿਸਮ ਦੀ, ਉਹਦੇ ਬਿਨਾਂ ਨਹੀਂ ਪਤਾ ਲੱਗ ਸਕਦਾ ਤੁਹਾਨੂੰ, ਉਹਦੇ ਬਿਨਾਂ ਤੁਸੀਂ ਸਕੀਮਾਂ ਨਹੀਂ ਬਣਾ ਸਕਦੇ ਵੀ ਯਾਰ ਇਹਨਾਂ ਨੂੰ ਇੰਨਾ ਦੁੱਖ ਹੁੰਦਾ ਹੋਊਗਾ, ਆਹ ਇਹਦੀ ਇਹਦੇ ਨੈਗੇਟਿਵ ਪੁਆਇੰਟ ਨੇ, ਆਹ ਪੋਜ਼ੀਟਿਵ ਨੇ, ਕਿਉਂਕਿ ਅਸੀਂ ਆਏ ਹਾਂ ਥੱਲੋਂ, ਪੋਜ਼ੀਟਿਵ ਨੇ, ਕਿਉਂਕਿ ਅਸੀਂ ਆਏ ਹਾਂ ਥੱਲੋਂ, ਅਸੀਂ ਪਿੰਡਾਂ 'ਚੋਂ ਆਏ ਹਾਂ, ਸਾਨੂੰ ਸਾਰਾ ਪਤਾ ਵੀ ਅਸੀਂ ਕਣਕ ਦੀ ਜਾਂ ਝੋਨੇ ਦੀ ਮੰਡੀ 'ਚ ਰਾਖੀ ਵੀ ਕੀਤੀ ਹੋਈ ਹੈ, ਵੱਢੀ ਵੀ ਹੋਈ ਹੈ ਹੱਥੀਂ ਕਣਕ, ਹੱਥੀਂ ਝੋਨਾ, ਹੈ ਨਾ, ਅਤੇ ਖੇਤੀ ਵੀ ਕੀਤੀ ਹੋਈ ਹੈ, ਮੱਝਾਂ ਵੀ ਚਾਰੀਆਂ ਹੋਈਆਂ, ਸਾਰੇ ਕੰਮ ਕੀਤੇ ਹੋਏ ਆ ਜੋ ਆਮ ਇੱਕ ਪੇਂਡੂ ਬਚਪਨ ਹੁੰਦਾ, ਖਾਸ ਤੌਰ 'ਤੇ ਮਾਲਵੇ ਦਾ ਬਚਪਨ। ਸੋ ਉੱਥੋਂ ਬਾਅਦ ਵੀ ਆ ਕੇ ਅਸੀਂ ਅਚੀਵ ਅਚੀਵ ਕੀਤਾ ਤਾਂ ਮੈਨੂੰ ਬੜਾ ਵਧੀਆ ਲੱਗਦਾ। ਮੈਨੂੰ ਵੀ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ, ਆਪ ਬਹੁਤ ਉੱਚੇ ਚਲੇ ਗਏ ਜੀ। ਮੈਂ ਕਿਹਾ ਅੱਛਾ ਜੀ, ਕੀ ਕਰੀਏ ਫਿਰ ਹੁਣ? ਕਹਿੰਦੇ ਜੀ ਆਪਕੋ ਡਰ ਨਹੀਂ ਲੱਗਤਾ? ਮੈਂ ਕਿਸ ਬਾਤ ਕਾ? ਆਪ ਕਹੀਂ ਨੀਚੇ ਆ ਗਏ ਤੋ? ਮੈਂ ਕਿਹਾ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ ਜੀ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਹੋਰ ਦੱਸੋ ਕੀ ਕਰੀਏ, ਕਿੱਥੇ ਜਾਈਏ ਹੁਣ? ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਬਸ ਇੱਕ ਪਰਮਾਤਮਾ ਤੋਂ ਡਰ ਲੱਗਦਾ ਕਿ ਉਹ ਸਮੱਤ ਬਖਸ਼ੇ, ਬਲ ਬਖਸ਼ੇ, ਲੋਕਾਂ ਦੀ ਸੇਵਾ 'ਚ ਲਾਈ ਰੱਖੇ, ਬਸ ਕੰਮ ਲੈਂਦਾ ਰਹੇ ਬਸ ਸਾਡੇ ਤੋਂ ਤਾਂ। ਸੋ ਇਸ ਕਰਕੇ ਨਾ ਕਿਸੇ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕਿਸੇ ਟੀ ਵੀ 'ਤੇ ਆਉਣ ਦਾ ਚਾਅ ਹੈ, ਹੈ ਨਾ, ਸੋ ਨਾ ਜਹਾਜ਼ 'ਚ ਬੈਠਣ ਦਾ ਚਾਅ ਹੈ। ਸਾਰੀ ਦੁਨੀਆ 'ਚ ਜਾਇਆ ਜਿੱਥੇ ਜਿੱਥੇ ਪੰਜਾਬੀ ਰਹਿੰਦੇ ਆ, ਬਹੁਤ ਛੋਟੀ ਉਮਰ 'ਚ ਹੀ ਸਟਾਰ ਬਣਾਤੇ ਸੀ। ਸਾ ਇੱਕੋ ਹੀ ਚਾਅ ਹੈ ਹੁਣ ਕਿ ਸਾਡੇ ਅੱਖਾਂ ਦੇ ਸਾਹਮਣੇ ਸਾਡਾ ਪੰਜਾਬ ਜਿਹੜਾ ਉਹ ਦੁਬਾਰੇ ਪਟੜੀ 'ਤੇ ਚੜ੍ਹ ਜੇ ਅਤੇ ਪੰਜਾਬ ਰੰਗਲਾ ਹੋ ਜੇ, ਹੱਸਦਾ ਖੇਡਦਾ ਨੱਚਦਾ, ਗਿੱਧੇ ਭੰਗੜੇ ਕਬੱਡੀਆਂ ਅਤੇ ਕਰਨੈਲਾਂ ਜਰਨੈਲਾਂ ਦਾ ਪੰਜਾਬ ਜਿਹੜਾ ਭਰਤੀ ਹੋਣ ਵਾਸਤੇ ਮਸ਼ਹੂਰ ਸੀ, ਉਹ ਦੁਬਾਰੇ ਸਾਡਾ ਪੰਜਾਬ ਰੰਗਲਾ ਬਣ ਜੇ। ਇਹੀ ਇੱਕ ਜਿਹੜੀ ਹੈ ਇੱਛਾ ਰੱਖੀ ਹੋਈ ਹੈ, ਔਰ ਉਹਦੇ ਵਿੱਚ ਤੁਹਾਡਾ ਸਭ ਤੋਂ ਵੱਡਾ ਯੋਗਦਾਨ ਐਜੂਕੇਸ਼ਨ ਦਾ, ਔਰ ਐਜੂਕੇਸ਼ਨ 'ਚ ਤੁਸੀਂ ਅਚੀਵ ਕੀਤਾ, ਉਹਦੇ ਲਈ ਮੈਂ ਤੁਹਾਨੂੰ ਫੇਰ ਇੱਕ ਵਾਰੀ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਅਤੇ ਕੁਛ ਪ੍ਰਸ਼ੰਸਾ ਪੱਤਰ ਤੁਹਾਡੇ ਅਚੀਵਮੈਂਟ ਦੇ ਤੁਸੀਂ ਯਾਦਗਾਰੀ ਚਿੰਨ੍ਹ ਕੁਛ ਘਰੇ ਲੈ ਜਿਓ ਤਾਂ ਯਾਦ ਰੱਖੋਗੇ ਕਿ ਹਾਂ ਅਸੀਂ ਕੁਛ ਕੀਤਾ। ਹਾਂਜੀ ਹਾਂਜੀ
ਇੱਥੇ ਮਿਲਣ ਦਾ ਤੁਹਾਡੇ ਦਿਲ 'ਚ ਕਿਵੇਂ ਆਇਆ ਬੱਚਿਆਂ ਨੂੰ? ਜਿਵੇਂ
ਇਹ ਮੇਰਾ ਮੈਂ ਅੱਜ ਤੋਂ ਨਹੀਂ, ਜਦੋਂ ਮੈਂ ਕਲਾਕਾਰ ਦੇ ਤੌਰ ਤੇ ਵੀ ਜਦੋਂ ਮੈਂ ਅਖਬਾਰ 'ਚ ਪੜ੍ਹਦਾ ਸੀਗਾ ਕਿ ਆਹ ਬੱਚੇ ਜਿਹੜੇ ਫਸਟ ਆਏ ਪੰਜਾਬ 'ਚੋਂ, ਤਾਂ ਮੈਂ ਮੇਰੀ ਕੋਸ਼ਿਸ਼ ਕਰਦਾ ਸੀਗਾ ਕਿ ਮੈਂ ਉਹਨਾਂ ਨਾਲ ਗੱਲ ਕਰਾਂ ਫੋਨ 'ਤੇ। ਅਤੇ ਉਦੋਂ ਮੇਰੇ ਕੋਲ ਨੰਬਰ ਫਿਰ ਹੁਣ ਤਾਂ ਅਸੀਂ ਡੀ ਓ ਤੋਂ ਜਾਂ ਤੋਂ ਲੈ ਲੈਂਦੇ ਹਾਂ, ਡਿਸਟ੍ਰਿਕਟ ਐਡਮਿਨ ਤੋਂ, ਕਿ ਕਿਹੜੇ ਕਿਹੜੇ ਬੱਚੇ ਆਏ ਨੇ, ਉਹਨਾਂ ਨੂੰ ਮਿਲਣਾ। ਉਦੋਂ ਮੈਂ ਪੱਤਰਕਾਰ ਦਾ ਨਾਂ ਪੜ੍ਹ ਲੈਂਦਾ ਸੀ, ਉਹ ਅਖਬਾਰ ਤੋਂ ਪਤਾ ਕਰ ਲੈਂਦਾ ਸੀ ਕਿ ਕਿਹੜੇ ਪੱਤਰਕਾਰ ਦਾ ਨੰਬਰ ਕਿੰਨਾ ਹੈ ਜੀ ਜਿਹਨੇ ਇਹ ਖਬਰ ਲਾਈ ਹੈ। ਫਿਰ ਉੱਥੋਂ ਮੈਂ ਲੈਂਦਾ ਵੀ ਜਿਹੜੀ ਤੂੰ ਖਬਰ ਲਾਈ ਹੈ ਵੀ ਉਹ ਬੱਚੇ ਜਿਹੜੇ ਨੇ ਉਹ ਉਹਨਾਂ ਦਾ ਮੇਰੇ ਕੋਲ ਸੰਪਰਕ ਨੰਬਰ ਦੱਸ ਸਕਦਾ ਕਿਹੜੇ ਪਿੰਡ ਦੇ। ਮੈਂ ਉੱਥੇ ਚਲਾ ਜਾਂਦਾ ਸੀ ਬਤੌਰ ਜਦੋਂ ਕਲਾਕਾਰ ਦੇ ਤੌਰ 'ਤੇ। ਇੱਕ ਪਿੰਡ ਹੈ ਇੱਕ ਪਿੰਡ ਹੈ ਦੋਨਾ ਨਾਨਕਾ, ਫਾਜ਼ਿਲਕਾ ਦੇ ਕੋਲੇ ਹੈ। ਜਦੋਂ ਫਾਜ਼ਿਲਕਾ ਤੋਂ ਬਾਰਡਰ ਵੱਲ ਨੂੰ ਜਾਂਦੇ ਹਾਂ, ਤੇਜਾ ਰਹੇਲਾ ਲਾਸਟ ਪਿੰਡ ਹੈ, ਉਦੋਂ ਪਹਿਲਾਂ ਦੋਨਾ ਨਾਨਕਾ। ਉੱਥੋਂ ਦੀ ਕੁੜੀ ਪੰਜਵੀਂ ਚੋਂ ਫਸਟ ਆਈ, ਚਾਰ ਸੌ ਸੰਤਾਲੀ ਨੰਬਰ ਸਾਢੇ ਚਾਰ ਸੌ ਚੋਂ। ਮੈਂ ਮੈਂ ਕਿਹਾ ਜੀ ਪੱਤਰਕਾਰ ਦਾ ਪਤਾ ਕੀਤਾ, ਉਹ ਕਹਿੰਦਾ ਜੀ ਦੋਨਾ ਨਾਨਕਾ ਪਿੰਡ ਹੈ, ਮੈਂ ਤੁਹਾਡੇ ਨਾਲ ਚੱਲ ਵੜੂੰਗਾ, ਤੁਸੀਂ ਫਾਜ਼ਿਲਕਾ ਦੇ ਥਰੂ ਹੀ ਜਾਓਗੇ। ਮੈਂ ਚਲਾ ਗਿਆ ਅਤੇ ਮੈਂ ਗਿਆ ਉੱਥੇ ਤਾਂ ਸਕੂਲ 'ਚ ਟੀਚਰ ਸਾਹਿਬ ਮਿਲੇ, ਚਲੋ ਜਾਣਦੇ ਸੀ ਮੈਨੂੰ, ਚਾਹ ਪਾਣੀ ਪਿਆਇਆ ਅਤੇ ਮੈਂ ਕਿਹਾ ਜੀ ਉਹ ਬੱਚੀ ਨੂੰ ਮਿਲਣਾ। ਉਹਨਾਂ ਨੇ ਇੱਕ ਬੱਚਾ ਭੇਜਤਾ ਵੀ ਲੈ ਕੇ ਆਓ। ਅਤੇ ਥੋੜ੍ਹੇ ਚਿਰ ਬਾਅਦ ਉਹ ਬੱਚਾ ਆਇਆ, ਉਹ ਕਹਿੰਦਾ ਜੀ ਉਹ ਨਹੀਂ ਆ ਆ ਸਕਦੀ। ਮੈਂ ਕਿਹਾ ਵੀ ਜਾਂ ਤਾਂ ਕੈਮਰੇ ਤੋਂ ਡਰਦੀ ਹੋਣੀ, ਫੋਟੋ ਖਿਚਾਉਣ ਤੋਂ ਡਰਦੀ ਹੋਣੀ, ਜਾਂ ਕੌਨਸ਼ੀਅਸ ਹੋਊਗੀ, ਕੈਮਰਾ ਕੌਨਸ਼ੀਅਸ ਹੋਊ ਜਾਂ ਕੁਛ। ਮੈਂ ਕਿਉਂ ਨਹੀਂ ਆ ਸਕਦੀ, ਕੀ ਗੱਲ? ਉਹ ਕਹਿੰਦਾ ਜੀ ਉਹ ਤਾਂ ਵੀਹ ਰੁਪਏ ਦਿਹਾੜੀ 'ਤੇ ਨਰਮਾ ਚੁਗਣ ਗਈ ਹੋਈ ਹੈ, ਪੰਜਵੀਂ ਚੋਂ ਫਸਟ ਆ ਕੇ। ਅਤੇ ਉਹਦੀ ਮਾਂ ਬੁਲਾਈ, ਉਹ ਕਹਿੰਦੀ ਸਾਈਕਲ ਨਹੀਂ ਹੈਗਾ ਜੀ, ਵੀ ਸਕੂਲ ਜਿਹੜਾ ਹੁਣ ਦਸਵੀਂ ਦਾ ਉਹ ਨਾਲ ਦੇ ਪਿੰਡ 'ਚ ਹੈ, ਹੁਣ ਮੈਂ ਕਿਵੇਂ ਭੇਜਾਂ। ਫਿਰ ਉਹਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਸ਼ੋਅ ਸ਼ੂ ਕਰਾਉਂਦੇ ਆ, ਫਿਰ ਮੈਂ ਉਹਨਾਂ ਨੂੰ ਕਿਹਾ ਯਾਰ ਥੋੜ੍ਹਾ ਥੋੜ੍ਹਾ ਪੈਸੇ ਇਕੱਠੇ ਕਰਕੇ ਨਾ ਕੁੜੀ ਨੂੰ ਸਪੋਂਸਰ ਕਰਦੇ ਹਾਂ। ਉਹਦੀ ਪੜ੍ਹਾਈ ਸਪੋਂਸਰ ਕਰਤੀ ਅਮਰੀਕਾ ਦੇ ਦੋ ਮਿੱਤਰਾਂ ਨੇ, ਦੋਸਤਾਂ ਨੇ ਮੇਰੇ ਨੇ। ਅਤੇ ਤੁਸੀਂ ਦੇਖੋ ਪੰਜਵੀਂ ਛੋਟੀ ਜਿਹੀ ਬੱਚੀ ਸੀ, ਸਪੋਂਸਰ ਕਰਤੀ, ਚਲੋ ਹੋ ਗਿਆ ਜੀ ਕੰਮ। ਅਤੇ ਮੈਂ ਕਿਤੇ ਇਲੈਕਸ਼ਨ ਕੰਪੇਨ ਦੌਰਾਨ ਦੋ ਹਜ਼ਾਰ ਉੱਨੀ ਸੀ ਪਤਾ ਨਹੀਂ, ਮੈਂ ਕਿਤੇ ਜਲਾਲਾਬਾਦ ਏਰੀਏ 'ਚ ਕੰਪੇਨ ਕਰਦਾ ਸੀ, ਤਾਂ ਇੱਕ ਕੁੜੀ ਮੈਨੂੰ ਮਿਲੀ, ਕਹਿੰਦੀ ਵੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਨਾ ਜੀ ਮੈਂ ਪਛਾਣਿਆ ਨਹੀਂ। ਕਹਿੰਦੀ ਜੀ ਮੈਂ ਉਹੀ ਹਾਂ ਜਿਹਨੂੰ ਤੁਸੀਂ ਪੰਜਵੀਂ 'ਚ ਮਿਲਣ ਆਏ ਸੀਗੇ, ਪੰਜਾਬ 'ਚੋਂ ਫਸਟ ਆਈ ਸੀ ਮੈਂ। ਮੈਂ ਕਿਹਾ ਅੱਛਾ, ਅਤੇ ਕੀ ਕਰਦੀ ਹੁਣ ਤੂੰ? ਉਹ ਕਹਿੰਦੀ ਜੀ ਮੈਂ ਨੀਟ ਕਲੀਅਰ ਕਰ ਲਿਆ ਅਤੇ ਮੈਂ ਡਾਕਟਰ ਬਣ ਗਈ ਹੁਣ। ਅਤੇ ਉਹ ਡਾਕਟਰ ਬਣ ਗਈ, ਮੌਕਾ ਮਿਲ ਗਿਆ ਜੀ। ਸੋ ਮੇਰੇ ਪਹਿਲੇ ਦਿਨੋਂ ਹੀ ਹੈ ਕਿ ਮੈਂ ਟੋਪਰ ਜਿਹੜੇ ਨੇ ਨਾ ਉਹਨਾਂ ਨੂੰ ਮਿਲਾਂ, ਉਹਨਾਂ ਦਾ ਹੌਸਲਾ ਵਧਾਵਾਂ। ਇਹਨਾਂ 'ਚੋਂ ਕੱਲ੍ਹ ਨੂੰ ਡੀ ਸੀ ਬਣਨੇ ਆ, ਇਹਨਾਂ 'ਚੋਂ ਐਸ ਐਸ ਪੀ ਆਉਣਗੇ, ਠੀਕ ਹੈ,
ਸਰ ਤੁਸੀਂ ਸਰ ਤੁਸੀਂ ਕਿਹਾ ਜੀ ਅੱਗੇ ਵੀ ਜਹਾਜ਼ ਨੇ ਆਪ ਉੱਡਣਾ ਹੁੰਦਾ, ਤੁਸੀਂ ਤਾਂ ਇੰਨਾ ਪੈਟਰੋਲ ਪਾਤਾ ਸਾਡੇ 'ਚ ਵੀ, ਬੱਚਿਆਂ 'ਚ ਵੀ, ਅਸੀਂ ਤਾਂ।
ਕਿਤੇ ਬਿਲਡਿੰਗ 'ਚ ਨਾ ਵੱਜੇ ਹੋਣ।
ਹਾਂਜੀ।
ਸਰ ਬਹੁਤ ਜ਼ਿਆਦਾ। ਕੱਲ੍ਹ ਜਦ ਮੈਸੇਜ ਆਇਆ ਵੀ ਤੁਹਾਨੂੰ ਮਾਨ ਸਾਹਿਬ ਨੇ ਮਿਲਣਾ, ਸਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀ। ਸਾਨੂੰ ਸੱਚਮੁੱਚ ਐ ਨਹੀਂ ਯਕੀਨ ਨਹੀਂ ਆਇਆ ਵੀ ਸਾਨੂੰ ਫੋਨ ਆਇਆ ਮਾਨ ਸਾਹਿਬ ਨੂੰ ਮਿਲਣ ਵਾਸਤੇ। ਅਸੀਂ ਬਿਲਕੁਲ ਯਕੀਨ ਇੱਕ ਦੂਜੇ ਨੂੰ ਪੁੱਛਿਆ ਮੈਂ ਮਾਨ ਸਾਹਿਬ ਆਪ ਮਿਲਣਗੇ, ਮਾਨ ਸਾਹਿਬ ਆਪ ਮਿਲਣਗੇ, ਮੈਂ ਇੱਕ ਦੂਜੇ ਨੂੰ ਪੁੱਛੀ ਜਾਵਾਂ।
ਨਹੀਂ, ਇੱਕ ਕੁੜੀ ਕਹਿੰਦੀ ਪਿਛਲੀ ਦਸਵੀਂ ਬਾਰ੍ਹਵੀਂ ਚ ਫਸਟ ਆਈ ਉਹ, ਉਹ ਕਹਿੰਦੀ ਜੀ ਵੀ ਮਤਲਬ ਮੈਨੂੰ ਐਂ ਪਤਾ ਲੱਗਿਆ ਵੀ ਭਗਵੰਤ ਮਾਨ ਨੂੰ ਮਿਲਣਾ, ਕਹਿੰਦੀ ਬੜੀ ਇੱਛਾ ਸੀ ਮੇਰੀ, ਪਰ ਕਹਿੰਦੀ ਮੈਨੂੰ ਬਾਅਦ 'ਚ ਪਤਾ ਲੱਗਿਆ ਕਹਿੰਦੀ ਪਚਾਨਵੇਂ ਛਿਆਨਵੇਂ ਪਰਸੈਂਟ ਨੂੰ ਨਹੀਂ ਮਿਲਦੇ ਉਹ, ਉਹਦਾ ਅਠਾਨਵੇਂ ਨੜਿਨਵੇਂ ਤੋਂ ਉੱਪਰ ਹੀ ਮਿਲਦੇ ਨੇ। ਕਹਿੰਦੀ ਫਿਰ ਮੈਂ ਇਹਨੂੰ ਇਹਨੂੰ ਗੋਲ ਬਣਾ ਲਿਆ ਵੀ ਮਿਲਣੇ ਹੀ ਮਿਲਣਾ, ਕਹਿੰਦੀ ਆਹ ਖੜੀ ਆ ਕਹਿੰਦੀ ਅੱਜ ਤੁਹਾਡੇ ਸਾਹਮਣੇ। ਸੋ ਕੋਈ ਗੱਲ ਨਹੀਂ, ਕਈ ਰੋਲ ਮਾਡਲ ਹੁੰਦੇ ਆ ਕਈ ਜਿਨ੍ਹਾਂ ਨੂੰ ਦੇਖ ਕੇ ਸਕਸੈਸਫੁਲ ਅੱਗੇ, ਜਿਵੇਂ ਆਪਾਂ ਕਹਿੰਦੇ ਨਾ ਦੀਵੇ ਤੋਂ ਦੀਵਾ ਜਗਦਾ, ਦੀਵਾਲੀ ਵੇਲੇ ਆਪਾਂ ਇੱਕੋ ਹੀ ਦੀਵਾ ਲਾਉਂਦੇ ਹਾਂ, ਬਾਅਦ 'ਚ ਉਸੇ ਦੀਵੇ ਨਾਲ ਸਾਰੇ ਦੀਵੇ ਲਾਈ ਜਾਂਦੇ ਨਾ। ਸੋ ਦੀਵੇ ਤੋਂ ਦੀਵਾ ਜਗਦਾ। ਮੈਂ ਤਾਂ ਚਾਹੁੰਦਾ ਸਾਡਾ ਪੰਜਾਬ ਤਰੱਕੀ ਕਰਦਾ ਰਹੇ।
ਬਹੁਤ ਜ਼ਿਆਦਾ ਪਸੰਦ ਆਇਆ ਜੀ ਤੁਹਾਡਾ ਇਹ ਫੈਸਲਾ, ਬੱਚਿਆਂ ਨੂੰ ਮਿਲਣ ਵਾਲਾ ਬਹੁਤ ਜ਼ਿਆਦਾ ਪਸੰਦ ਆਇਆ ਜੀ।
ਹਾਂਜੀ, ਤੇ ਫੇਰ ਫਸਟ ਆਉਣਗੇ, ਫੇਰ ਮਿਲੂੰਗਾ ਜੀ, ਕੋਈ ਚੱਕਰ ਨਹੀਂ, ਤੁਹਾਡਾ ਘਰ ਹੈ ਜੀ, ਕੋਈ ਗੱਲ ਨਹੀਂ।
Thank you sir.
ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਜ਼ਿੰਦਾਬਾਦ ਰਹੋ, ਆਬਾਦ ਰਹੋ।
ਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਆਈਆਈਟੀ 'ਚ ਚੁਣੇ ਗਏ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿਦਿਆਰਥੀਆਂ ਦਾ ਸਨਮਾਨ ਕੀਤਾ ਗਿਆ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਉਧਰ ਵੱਡੀ ਖਬਰ ਆ ਰਹੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੱਲੋਂ ਕੱਲ ਹੋਣ ਵਾਲੀਆਂ ਸਾਰੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਨੇ। ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਸਾਰੇ ਕਾਲਜਾਂ ਦੀ ਪ੍ਰੀਖਿਆ ਵੀ ਮੁਲਤਵੀ ਕਰ ਦਿੱਤੀ ਗਈ ਹੈ। ਕੱਲ ਹੋਣ ਵਾਲੀਆਂ ਸਾਲਾਨਾ ਤੇ ਸਮੈਸਟਰ ਪ੍ਰੀਖਿਆਵਾਂ ਅੱਗੇ ਪਾ ਦਿੱਤੀਆਂ ਗਈਆਂ ਨੇ, ਪੋਸਟਪੋਨ ਕਰ ਦਿੱਤੀਆਂ ਗਈਆਂ ਨੇ। ਦਰਅਸਲ ਕੱਲ ਨੂੰ ਛੇ ਜੂਨ ਹੈ, ਦਲ ਖਾਲਸਾ ਦੇ ਵੱਲੋਂ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਹੋਇਆ ਏ ਤੇ ਹੁਣ ਕੱਲ ਹੋਣ ਵਾਲੀ ਪ੍ਰੀਖਿਆ ਵੀਹ ਜੂਨ ਨੂੰ ਹੋਵੇਗੀ। ਪ੍ਰਬੰਧਕੀ ਕਾਰਨਾਂ ਦਾ ਵੀ ਹਵਾਲਾ ਦਿੱਤਾ ਗਿਆ ਯੂਨੀਵਰਸਿਟੀ ਦੇ ਵੱਲੋਂ। ਯੂਨੀਵਰਸਿਟੀ ਦੀ ਵੈਬਸਾਈਟ ਤੇ ਨਵੀਂ ਡੇਟ ਸ਼ੀਟ ਉਪਲਬਧ ਹੋਵੇਗੀ। ਕਾਬਲੇ ਗੌਰ ਹੈ ਕਿ ਕੱਲ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਹੈ ਤੇ ਸਾਰਾ ਅੰਮ੍ਰਿਤਸਰ ਬੰਦ ਰਹਿਣਾ ਹੈ ਤੇ ਉਸ ਦੇ ਮੱਦੇਨਜ਼ਰ ਵੀ ਇਹ ਫੈਸਲਾ ਲਿਆ ਹੋ ਸਕਦਾ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਨੇ। ਰਾਜੀਵ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਸਾਰੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਨੇ, ਕੀ ਅਪਡੇਟ ਮਿਲ ਰਿਹਾ ਹੈ?
ਆ ਬਿਲਕੁਲ ਛੇ ਜੂਨ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਔਰ ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਬਕਾਇਦਾ ਤੌਰ ਤੇ ਇਸ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਵੀ ਜਾਰੀ ਕੀਤੀ ਗਈ ਹੈ ਔਰ ਇਸ ਦੇ ਵਿੱਚ ਸਿੱਧੇ ਤੌਰ ਤੇ ਇਹ ਗੱਲ ਲਿਖੀ ਗਈ ਹੈ ਕਿ ਸਮਰੱਥ ਅਧਿਕਾਰੀਆਂ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਸੂਚਿਤ ਕੀਤਾ ਜਾਂਦਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਸਮੂਹ ਕਾਲਜਾਂ ਦੀਆਂ ਜਿਹੜੀਆਂ ਹੋਣ ਵਾਲੇ ਜਿਹੜੇ ਐਗਜ਼ਾਮ ਨੇ ਔਰ ਸਾਲਾਨਾ ਤੇ ਸਮੈਸਟਰ ਜਿਹੜੇ ਬਿਊਰੀ ਨੇ ਪ੍ਰੀਖਿਆਵਾਂ ਜਿਹੜੀਆਂ ਨੇ, ਤਾਂ ਸਿੱਧੇ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਛੇ ਜੂਨ ਨੂੰ ਇਹਨਾਂ ਦੀ ਜਿਹੜੀ ਤਾਰੀਖ ਹੈ ਉਹ ਮੁਕੱਰਰ ਕੀਤੀ ਗਈ ਸੀ, ਪਰ ਛੇ ਜੂਨ ਦੇ ਚੱਲਦਿਆਂ ਕਿਉਂਕਿ ਅੰਮ੍ਰਿਤਸਰ ਬੰਦ ਦਾ ਐਲਾਨ ਕੀਤਾ ਜਾਂਦਾ ਹੈ ਦਲ ਖਾਲਸਾ ਵੱਲੋਂ ਔਰ ਬਹੁਤ ਸਾਰੇ ਵਿਰੋਧ ਪ੍ਰਦਰਸ਼ਨ ਵੀ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਤਾਂ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਨਾ ਹੋਵੇ ਇਸ ਕਰਕੇ ਇਹਨਾਂ ਨੂੰ ਮੁਲਤਵੀ ਕੀਤਾ ਗਿਆ ਔਰ ਅਗਲੀ ਤਰੀਕ ਜਿਹੜੀ ਹੈ ਸ਼ੁੱਕਰਵਾਰ ਵੀਹ ਜੂਨ ਨੂੰ ਤੈਅ ਕੀਤੀ ਗਈ ਔਰ ਜਿੰਨੇ ਵੀ ਇਹ ਐਗਜ਼ਾਮ ਕੱਲ੍ਹ ਹੋਣੇ ਸੀ, ਹੁਣ ਇਹ ਵੀਹ ਤਰੀਕ ਨੂੰ ਹੋਣਗੇ।
ਜੀ ਠੀਕ ਹੈ ਰਾਜੀਵ,
ਜੀ ਰਣਵੀਰ।
ਬਹੁਤ ਧੰਨਵਾਦ ਰਾਜੀਵ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੱਲੋਂ ਸਾਰੀਆਂ ਪ੍ਰੀਖਿਆਵਾਂ, ਕੱਲ ਹੋਣ ਵਾਲੀਆਂ ਸਾਰੀਆਂ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਨੇ ਤੇ ਅਗਲੀ ਪ੍ਰੀਖਿਆ ਹੁਣ ਵੀਹ ਜੂਨ ਨੂੰ ਹੋਏਗੀ, ਜੋ ਛੇ ਜੂਨ ਨੂੰ ਹੋਣੀ ਸੀ। ਹਾਲਾਂਕਿ ਅੰਮ੍ਰਿਤਸਰ ਬੰਦ ਹੈ ਘੱਲੂਘਾਰਾ ਦਿਵਸ ਨੂੰ ਲੈ ਕੇ, ਇਸੇ ਕਰਕੇ ਪ੍ਰੀਖਿਆ ਮੁਲਤਵੀ ਕੀਤੀ ਗਈ ਹੈ। ਸਾਰੇ ਜਿੰਨੇ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਡਰ ਕਾਲਜ ਆਉਂਦੇ ਨੇ ਮਾਨਤਾ ਪ੍ਰਾਪਤ, ਉਹਨਾਂ ਦੇ ਵਿੱਚ ਕੱਲ ਦੀ ਪ੍ਰੀਖਿਆ ਮੁਲਤਵੀ ਕਰ ਦਿੱਤੀ ਗਈ ਹੈ।